ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਕੰਮਾਂ ਲਈ, ਆਪਣੇ ਪੇਂਡੂ ਲੋਕਾਂ ਦੇ ਕੰਮ ਲਈ ਇਹ ਲੋਕ ਸੇਵਾ ਕੇਂਦਰ ਖੋਲ੍ਹਿਆ ਗਿਆ ਹੈ, ਜਿਹਦੇ ਵਿੱਚ ਉਹਨਾਂ ਨੂੰ ਇਹ ਸਵਾਲ ਨਹੀਂ ਹੋਊਗਾ ਕਿ ਇਹ ਫਾਰਮ ਭਰ ਕੇ ਆਓ, ਇਹ ਕਾਗਜ਼ ਟਾਈਪ ਕਰਾ ਕੇ ਲਿਆਓ, ਇਹ ਕਾਗਜ਼ ਲਿਆਓ, ਉਹ ਕਾਗਜ਼ ਲਿਆਓ। ਇੱਥੇ ਸਿਰਫ ਉਹਨਾਂ ਨੇ ਆਪਣਾ ਆਧਾਰ ਕਾਰਡ ਜੇਬ 'ਚ ਪਾ ਕੇ ਲੈ ਕੇ ਆਉਣਾ।
ਜੀ।
ਜੋ ਮੈਂ ਪਿਛਲੇ ਦੋ ਤਿੰਨ ਮਹੀਨੇ ਵਿੱਚ ਪਿੰਡਾਂ ਵਿੱਚ ਗਿਆ ਤਾਂ ਮੈਨੂੰ ਪਤਾ ਚੱਲਿਆ ਵੀ ਕੋਈ ਵੱਡੀ ਫੈਕਟਰੀ ਜਾਂ ਕੋਈ ਵੱਡੀ ਸੜਕ ਜਾਂ ਕੋਈ ਵੱਡੇ ਮਸਲੇ ਨਹੀਂ ਹੈਗੇ, ਮਸਲੇ ਛੋਟੇ-ਛੋਟੇ ਹੀ ਨੇ।
ਜੀ।
ਕਿਸੇ ਗਰੀਬ ਦੀ ਛੱਤ ਗਿਰੀ ਹੋਈ ਹੈ, ਉਹਨੂੰ ਪੈਸੇ ਨਹੀਂ ਆਏ, ਕਿਸੇ ਦੀ ਪੈਨਸ਼ਨ ਨਹੀਂ ਆ ਰਹੀ, ਕਿਸੇ ਦਾ ਵਿਆਹ ਹੋ ਗਿਆ, ਉਹਨੂੰ ਸ਼ਗਨ ਨਹੀਂ ਆ ਰਿਹਾ। ਤਾਂ ਇਹ ਜਿਹੜਾ ਲੋਕ ਸੇਵਾ ਕੇਂਦਰ ਖੋਲ੍ਹਿਆ ਗਿਆ ਹੈ, ਇਹੋ ਜਿਹੇ ਸਾਰੇ ਕੰਮ ਇੱਥੇ ਕਰਵਾਏ ਜਾਣਗੇ। ਉਹਨਾਂ ਲੋਕਾਂ ਦੇ ਫਾਰਮ ਭਰ ਕੇ ਜੋ ਵੀ ਚੀਜ਼ਾਂ ਸਰਕਾਰ ਤੋਂ ਲੈਣ ਦੀ ਜੋ ਵੀ ਕੋਰਸਪੋਂਡੈਂਸ ਹੁੰਦੀ ਹੈ, ਉਹ ਸਾਰੀ ਇੱਥੋਂ ਕਰਾਈ ਜਾਊ।
ਕਿਸ ਤਰ੍ਹਾਂ ਦੀ ਟੀਮ ਤੁਹਾਡਾ ਵਰਕ ਕਰੇਗੀ? ਓਮ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਕਿਸ ਤਰ੍ਹਾਂ ਦੇਖੇਗੀ ਸਰ?
ਸਾਡੀ ਟੀਮ ਦੇ ਵਿੱਚ ਐਨਜੀਓ ਐਕਸਪਰਟ ਨੇ ਜੀ, ਜਿਹੜੇ ਫਾਰਮ ਕਲੈਕਸ਼ਨ ਦੇ ਵਿੱਚ ਇੱਕ ਟਾਇਰ ਵਨ ਟੀਮ ਕੰਮ ਕਰੇਗੀ, ਜਿਹੜਾ ਪੂਰਾ ਡਾਟਾ ਫਾਰਮ ਕਲੈਕਸ਼ਨ ਕਰੇਗੀ। ਟਾਇਰ ਟੂ ਟੀਮ ਹੈ ਜਿਹੜੀ ਆਨਲਾਈਨ ਨੇ, ਕਾਫੀ ਸਕੀਮਾਂ ਆਨਲਾਈਨ ਅਪਲੋਡ ਹੁੰਦੀਆਂ ਨੇ, ਉਸ ਪਿੰਡ ਦੇ ਸਰਪੰਚ ਦੇ ਯੂਜ਼ਰ ਆਈਡੀ ਲੌਗਇਨ ਦੇ ਨਾਲ ਪੂਰਾ ਟੈਕਨੀਕਲ ਪ੍ਰੋਸੈਸ ਜੋ ਸਰਕਾਰ ਦੀਆਂ ਹਦਾਇਤਾਂ ਉਹਦੇ ਨਾਲ ਫੋਲੋ ਕੀਤਾ ਜਾਏਗਾ। ਤੇ ਤੀਜੀ ਟੀਮ ਜਿਹੜੀ ਹੋਊਗੀ, ਉਹ ਸਭ ਤੋਂ ਮੇਨ ਟੀਮ ਜਿਹਨੂੰ ਆਪਾਂ ਕਹੀਏ ਵੀ ਦਫ਼ਤਰਾਂ 'ਚ ਜਾ ਕੇ ਫੋਲੋ ਅਪ ਕਰਾ ਕੇ, ਕਿਉਂਕਿ ਨੌ ਆਮ ਤੌਰ ਤੇ ਫਾਈਲਾਂ ਕਾਗਜ਼ ਪਏ ਹੀ ਰਹਿ ਜਾਂਦੇ ਨੇ, ਦੱਬੇ ਜਾਂਦੇ ਨੇ ਤੇ ਗਰੀਬ ਲੋਕਾਂ ਦੇ ਕੰਮ ਨਹੀਂ ਹੁੰਦੇ। ਤਾਂ ਤੀਜੀ ਟੀਮ ਉਹਨੂੰ ਦਫ਼ਤਰੀ ਤੌਰ ਤੇ ਫੋਲੋ ਅਪ ਕਰਾ ਕੇ ਉਹਨੂੰ ਸਿਰੇ ਚਾੜਿਆ ਕਰੂ।
ਅਹ ਕੋੜਾ ਸਾਹਿਬ, ਕਿਸ
ਸਰ, ਕੋਈ ਕੰਮਾਂ ਦੀ ਲਿਸਟ ਦੱਸ ਸਕਦੇ ਹੋ, ਕੀ ਕੀ ਕੰਮ ਉਰੇ ਕਰਾਓਗੇ ਬੇਸਿਕ?
ਸਭ ਤੋਂ ਵੱਡਾ ਜੋ ਮੈਨੂੰ ਪਿੰਡਾਂ ਦੇ ਵਿੱਚ ਪਤਾ ਚੱਲਿਆ ਜੀ, ਬਹੁਤ ਸਾਰੇ ਮਕਾਨ ਢਏ ਹੋਏ ਨੇ, ਉਹਨਾਂ ਦੇ ਛੱਤ, ਉਹਨਾਂ ਦੇ ਲੈਂਟਰ ਬਹੁਤ ਪੈਂਡਿੰਗ ਨੇ ਤੇ ਇਹਦੀਆਂ ਗ੍ਰਾਂਟਾਂ ਵੀ ਆਉਂਦੀਆਂ ਨੇ, ਪਰ ਆਪਣੇ ਪਿੰਡਾਂ ਦੇ ਵਿੱਚ ਉਹ ਫਾਰਮ ਹੀ ਨਹੀਂ ਪੂਰੇ ਕੀਤੇ ਗਏ। ਜਿਵੇਂ ਉਹਨਾਂ ਇਕੱਤੀ ਮਾਰਚ ਆਖਰੀ ਡੇਟ ਸੀਗੀ, ਪਰ ਹਲੇ ਬਹੁਤ ਸਾਰੇ ਫਾਰਮ ਪਏ ਨੇ। ਫਿਰ ਸ਼ਗਨ ਸਕੀਮ ਦੇ ਫਾਰਮ ਬਹੁਤ ਪਏ ਨੇ, ਲੋਕ ਵਾਂਝੇ ਰਹਿ ਜਾਂਦੇ ਨੇ। ਕਈ ਵਿਧਵਾ ਭੈਣਾਂ ਨੇ, ਮਾਵਾਂ ਨੇ, ਉਹਨਾਂ ਦੀਆਂ ਪੈਨਸ਼ਨਾਂ ਨਹੀਂ ਆ ਰਹੀਆਂ ਹੈਗੀਆਂ, ਕਿਉਂਕਿ ਉਹ ਕਹਿੰਦੇ ਵੀ ਸਾਨੇ ਫਾਰਮ ਹੀ ਨਹੀਂ ਭਰੇ, ਸਾਨੂੰ ਕਹਿ ਦਿੰਦੇ ਨੇ ਉੱਥੇ ਜਾਓ, ਟਾਈਪ ਕਰਾਓ, ਇਹ ਲੈ ਕੇ ਆਓ, ਲੈ ਕੇ ਆਓ, ਸਾਡੇ ਤੋਂ ਨਹੀਂ ਹੁੰਦਾ। ਉਸ ਤੋਂ ਬਾਅਦ ਹੋਰ ਕਈ ਸਕੀਮਾਂ ਨੇ ਜਿਹੜਾ ਲੋਕਾਂ ਨੂੰ ਨਹੀਂ ਪਤਾ ਹੈਗਾ। ਵਿਸ਼ਵਕਰਮਾ ਸਕੀਮ ਹੈ, ਉਹਦੇ ਵਿੱਚ ਸਾਈਕਲ ਟੂਲ ਕਿੱਟ ਮਿਲਦੀ ਹੈ। ਇੱਕ ਸਕੀਮ ਹੈ ਸੈਂਟਰ ਗਵਰਨਮੈਂਟ ਦੀ, ਉਹ 'ਚ ਗਰੀਬ ਨੂੰ ਸਾਈਕਲ ਮਿਲਦਾ ਹੈ। ਤਾਂ ਉਹ ਸਾਰੀਆਂ ਸਕੀਮਾਂ ਦਾ ਪਹਿਲੇ ਜਾਣੂ ਕਰਾਵਾਂਗੇ, ਸਭ ਨੂੰ ਦੱਸਾਂਗੇ ਤੇ ਜਿਹਦੀ ਜੋ ਐਲੀਜੀਬਿਲਿਟੀ ਜਿਹੜੀ ਸਕੀਮ 'ਚ ਬਣਦੀ ਹੋਊਗੀ, ਉਹ ਉਹਨੂੰ ਸੈਂਟਰ ਦੇ ਗਵਰਨਮੈਂਟ ਤੋਂ ਪੂਰੇ ਰੂਲ ਦੇ ਮੁਤਾਬਿਕ ਕਰਵਾ ਕੇ ਉਹਨੂੰ ਦਵਾਵਾਂਗੇ।
ਕੋੜਾ ਜੀ, ਦੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਬਹੁਤ ਹੁੰਦੀ ਹੈ, ਕਿਸ ਤਰ੍ਹਾਂ ਲੱਗਦਾ ਕਿ ਮੁਸ਼ਕਲਾਂ ਦਰਪੇਸ਼ ਆਉਣਗੀਆਂ?
ਪਾਰਟੀਬਾਜੀ ਜੀ, ਮੈਂ ਆਪਣੇ ਸਾਰੇ ਸਰਪੰਚ ਭਰਾਵਾਂ ਨੂੰ, ਮੈਂ ਆਪ ਇੰਦਰਪੁਰਾ ਤੋਂ ਸਰਪੰਚ ਹਾਂ, ਇਹੀ ਅਪੀਲ ਕਰੂੰਗਾ ਕਿ ਪਾਰਟੀਬਾਜੀ ਤੋਂ ਉੱਪਰ ਉੱਠੀਏ। ਇੱਕ ਵਾਰ ਤੁਹਾਡੇ ਪਿੰਡ ਦਾ ਕੋਈ ਫਾਰਮ ਨਾ ਰਹਿ ਜਾਏ, ਸਾਰੇ ਫਾਰਮ ਭਰਾ ਦਿਓ, ਜਿੰਨੀਆਂ ਵੀ ਸਕੀਮਾਂ ਨੇ ਸਾਰੀਆਂ ਇੱਕ ਵਾਰ ਦਾਖਲ ਕਰ ਦਿਓ ਹਰ ਬੰਦੇ ਦੇ ਲਈ। ਉਹ ਤੋਂ ਬਾਅਦ ਹੋ ਜਾਣਗੀਆਂ ਫਿਰ ਠੀਕ ਹੈ, ਜਿਹੜੀ ਪਾਰਟੀ ਨਾਲ ਆਪਣੀ ਵਿਚਾਰਧਾਰਾ ਮਿਲਦੀ ਹੈ ਉਹਦੇ ਨਾਲ ਖੜੇ ਹੋ ਚੱਲੋ, ਠੀਕ ਹੈ, ਹਰ ਕਿਸੇ ਦੀ ਆਪਣੀ ਵਿਚਾਰਧਾਰਾ ਹੈ, ਪਰ ਸਰਪੰਚ ਤਾਂ ਉਹੀ ਹੈ ਜਿਹੜਾ ਆਪਣੇ ਪਿੰਡ ਦੇ ਲੋਕਾਂ ਨਾਲ ਖੜ ਜੇ ਤੇ ਆਪਣੇ ਪਿੰਡ ਦੇ ਲੋਕਾਂ ਨਾਲ ਕੰਮ ਕਰੇ। ਮੈਂ ਸਾਰੇ ਸਰਪੰਚਾਂ ਨੂੰ ਕਹਿੰਦਾ, ਮੈਨੂੰ ਆ ਕੇ ਪਰਸਨਲੀ ਮਿਲੋ, ਤਾਂ ਜੋ ਇੱਕੋ ਵਾਰ ਪਿੰਡ ਦੇ ਵਿੱਚ ਕਿਤੇ ਸੱਥ ਦੇ ਵਿੱਚ ਕੈਂਪ ਲਾ ਕੇ ਸਾਰੇ ਫਾਰਮ ਇੱਕ ਦੋ ਦਿਨ 'ਚ ਹੀ ਭਰ ਕੇ ਫਟਾਫਟ ਭੇਜ ਦਿੱਤੇ ਜਾਣ। ਸਵਾਦ ਤਾਂ ਉਸੇ ਗੱਲ ਦਾ।
ਅਹ ਕਈ ਵਾਰ ਦੇਖਿਆ ਕਿ ਪਿੰਡਾਂ 'ਚ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਹੁੰਦੇ ਨੇ। ਪਿਛਲੀ ਵਾਰ ਵੀ ਤੁਸੀਂ ਇੱਕ ਮੁੱਦਾ ਚੱਕਿਆ ਜੋ ਕਾਮਯਾਬ ਵੀ ਰਹੇ ਹੋ।
ਲੱਗਦਾ ਕਿ ਇਸ ਤਰ੍ਹਾਂ ਦੀ ਵੀ ਜਿਹੜੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਵਿੱਚ ਓਮ ਓਮ ਫਾਊਂਡੇਸ਼ਨ ਕੰਮ ਕਰੂ?
ਕਾਨੂੰਨ ਦੇ ਦਾਇਰੇ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਜੇ ਕੋਈ ਜ਼ਮੀਨ ਦੱਬੀ ਹੋਈ ਹੈ, ਉਹਨੂੰ ਖਾਲੀ ਕਰਾਇਆ ਜਾਊਗਾ। ਆਪਣੇ ਬਹੁਤ ਸਾਰੇ ਸਰਪੰਚ ਭਰਾਵਾਂ ਨੂੰ, ਕੁਝ ਨਵੇਂ ਵੀ ਬਣੇ ਨੇ, ਉਹਨਾਂ ਨੂੰ ਨਹੀਂ ਪਤਾ ਵੀ ਮੁਸ਼ਤਰਕਾ ਮਾਲਕਾਨ, ਮਕਬੂਜਾ ਮਾਲਕਾਨ, ਸ਼ਾਮਲਾਟ ਕੀ ਇਹਨਾਂ ਦੇ ਰੂਲ ਹੁੰਦੇ ਨੇ ਤੇ ਕੀ ਪੰਚਾਇਤੀ ਐਕਟ ਕਹਿੰਦੇ ਨੇ, ਕੀ ਸਰਕਾਰ ਦੇ ਕਾਨੂੰਨ ਕਹਿੰਦੇ ਨੇ। ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਮੈਂ ਉਹਨਾਂ ਨੂੰ ਦੱਸਦਾ ਵੀ ਰਹਿੰਦਾ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਜਿੱਥੇ ਲੋੜ ਪਊਗੀ ਉੱਥੇ ਖਾਲੀ ਕਰਵਾਵਾਂਗੇ ਤੇ ਗਰੀਬ ਲੋਕਾਂ ਨੂੰ ਸੌਂਪਾਂਗੇ।
ਕੀ ਲੋੜ ਪੈ ਗਈ ਜੀ ਕਿ ਸਮਾਜ ਸੇਵੀ ਨੂੰ ਅੱਜ ਰਾਜਨੀਤੀ ਦੇ ਖੇਤਰ ਦੇ ਵਿੱਚ ਉਤਰਨ ਦੀ?
ਰਾਜਨੀਤੀ ਦੇ ਵਿੱਚ ਆਉਣ ਦਾ ਕੋਈ ਵਿਚਾਰ ਨਹੀਂ ਸੀਗਾ ਜੀ, ਪਰ ਲੋਕਾਂ ਦੇ ਕੰਮ ਲਈ ਜੇ ਕਿਤੇ ਹੱਥ 'ਚ ਡੰਡਾ ਫੜਨਾ ਪਏ ਤਾਂ ਬਸ ਉਹ ਡੰਡਾ ਫੜਨ ਲਈ, ਡੰਡੇ ਦੀ ਪਾਵਰ ਲਈ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਵੀ ਜੇ ਕੰਮ ਹੁਣ ਦਸ ਦੀ ਸਪੀਡ ਤੇ ਹੋ ਰਹੇ ਨੇ ਤੇ ਕੋਈ ਅਹੁਦਾ ਮਿਲੂਗਾ ਤਾਂ ਫਿਰ ਸੌ ਦੀ ਸਪੀਡ ਤੇ ਕਰਾਵਾਂਗੇ।
ਜਿਹੜੀ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਇੱਕ ਦਿੱਕਤ ਆਉਂਦੀ ਹੈ ਜੀ ਐਜੂਕੇਸ਼ਨ ਸਿਸਟਮ ਦੀ ਤੇ ਰੋਜ਼ਗਾਰ ਦੀ, ਉਹਦੇ ਲਈ ਵੀ ਕੋਈ ਪਲਾਨ ਹੈ?
ਰੋਜ਼ਗਾਰ ਲਈ ਅਸੀਂ ਇਹ ਪਲਾਨ ਬਣਾਇਆ ਜੀ, ਅਸੀਂ ਕੁਝ ਐਚ ਆਰ ਏਜੰਸੀਜ਼ ਨੂੰ ਐਮਪੈਨਲ ਕੀਤਾ ਹੈ। ਪੰਜਾਬ ਦੀਆਂ ਬਹੁਤ ਵੱਡੀਆਂ ਵੱਡੀਆਂ ਏਜੰਸੀਆਂ ਨੇ। ਦਸ ਤੋਂ ਪੰਦਰਾਂ ਹਜ਼ਾਰ ਤਨਖਾਹ ਤੱਕ ਕੋਸ਼ਿਸ਼ ਕਰਾਂਗੇ ਕਿਸੇ ਗਰੀਬ ਦੀ ਪਿੰਡ ਦੀ ਅਸੀਂ ਨਾਲ ਦੀ ਨਾਲ ਨੌਕਰੀ ਲਗਵਾਈਏ। ਅਸੀਂ ਕਈ ਲਗਵਾਈਆਂ ਵੀ ਨੇ, ਸਾਡੇ ਕੋਲ ਸਾਰਾ ਡਾਟਾ ਹੈਗਾ। ਬਾਕੀ ਆਪਣੇ ਪਿੰਡਾਂ ਦੇ ਵਿੱਚ ਮੁੰਡੇ ਜ਼ਿਆਦਾ ਤਕਨੀਕੀ ਪੜ੍ਹਾਈ ਨਹੀਂ ਕਰ ਰਹੇ ਹੈਗੇ, ਬਾਹਰ ਜਾਣ ਨੂੰ ਜ਼ਿਆਦਾ ਉਤਾਵਲੇ ਰਹਿੰਦੇ ਨੇ। ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਇੱਥੇ ਆਪਣੇ ਪਿੰਡ 'ਚ ਰਹੋ, ਪਿੰਡ ਦੇ ਲੋਕਾਂ ਦੀ, ਪੰਜਾਬ ਦੀ ਸੇਵਾ ਕਰੋ ਤੇ ਜੇ ਕੋਈ ਤਕਨੀਕੀ ਐਜੂਕੇਸ਼ਨ, ਕਿਸੇ ਨੂੰ ਕੋਈ ਕਰੀਅਰ ਗਾਈਡੈਂਸ ਕਾਉਂਸਲਿੰਗ ਚਾਹੀਦੀ ਹੈ ਤਾਂ।